ਹੈਗਾ ਕਿਤੇ ਵੀ ਇਨਸਾਫ ਨਹੀਂ ਹੈਗਾ।
ਸੋ ਦੋਸਤੋ, ਦੇਖੋ ਲਾਈਵ ਦੇ ਵਿੱਚ ਨਿਹਾਲ ਸਿੰਘ ਵਾਲੇ ਥਾਣੇ ਦੇ ਅੱਗੇ ਹੰਗਾਮਾ ਹੋਇਆ, ਰੌਲਾ ਪਿਆ ਲੇਡੀਜ਼ ਦਾ।
ਇਨਸਾਫ ਨਹੀਂ ਹੈਗਾ ਕਿਤੇ ਵੀ, ਕਿਤੇ ਵੀ ਇਨਸਾਫ ਨਹੀਂ ਹੈਗਾ।
ਬਣਾ ਲਾ ਕਿਵੇਂ?
ਕੀ ਹਾਲ ਹੈ ਜੀ? ਠੀਕ ਹੈ, ਠੀਕ ਹੈ, ਠੀਕ ਹੈ। ਇਹਨਾਂ ਦਾ ਰੌਲਾ ਰੂਲਾ ਯਾਰ, ਕੁੜੀ ਦਾ ਕੋਈ ਰੌਲਾ ਗਾ
ਮੈਨੂੰ ਕੁੱਟਿਆ ਮਾਰਿਆ ਪੂਰਾ ਪਿੰਡ ਦੀ
ਆਪਸ ਵਿੱਚ ਆ
ਇਹਨਾਂ ਦਾ?
ਪੰਚਾਇਤ ਨੇ, ਆਮ ਆਦਮੀ
ਹਾਂ,
ਨਹੀਂ, ਉਹਦੇ ਘਰ
ਪਾਰਟੀ ਦੇ ਬੰਦਿਆਂ
ਆਹ ਥਾਣਾ
ਵਾਲੀ ਨੇ ਮੇਰੀਆਂ ਤੁਹਾਨੂੰ ਕਿਸੇ ਦੀ
ਨੇ, ਆਮ ਆਦਮੀ
ਨਿਹਾਲ ਸਿੰਘ ਵਾਲਾ,
ਚੁੰਨੀ ਲਾਉਣ ਦਾ ਸੀਗਾ ਮਤਲਬ।
ਪਾਰਟੀ ਦੇ ਬੰਦਿਆਂ ਨੇ। ਮੈਂ ਇੱਥੇ
ਉਹ ਖੜੀਆਂ, ਉਹ ਬੈਠਾ ਮੈਨੂੰ ਟੋਕਿਆ, ਚੁੰਨੀ ਲਾ ਕੇ ਤੰਨੇ ਮੇਰੀਆਂ ਚੰਬੜ ਕੇ ਮਾਰ ਦੇ।
ਦੇਖੋ ਲਾਈਵ ਤਸਵੀਰਾਂ ਦੇ,
ਕਿੰਨੇ ਤਿੰਨ ਜਣੇ, ਤਿੰਨੇ ਮੁਲਾਜ਼ਮਾਂ ਦੇ
ਦੇਖੋ ਬਈ ਲਾਈਵ ਤਸਵੀਰਾਂ ਦੇ ਵਿੱਚ
ਕਾਰਵਾਈ ਕਰ ਦੇਣ, ਠੀਕ ਆ। ਉਹ ਚੁੰਨੀ ਲਾਈ ਦਾ ਮੇਰੀਆਂ ਦੱਸੋ ਪੱਗ ਦਾ ਕੀ ਬਣਦਾ।
ਨਿਹਾਲ ਸਿੰਘ ਵਾਲਾ ਥਾਣਾ ਦੇ ਸਾਹਮਣੇ ਇਹ।
ਉਧਰਲੇ ਬਾਹਰ ਨਿਕਲੂਗਾ, ਉਧਰਲੇ ਬਾਹਰ ਨਿਕਲੂਗਾ, ਉਧਰਲੇ ਬਾਹਰ ਨਿਕਲਦਾ ਇਹਨਾਂ ਨੇ।
ਨਿਕਲ ਦੇ ਜਿੱਧਰ ਮਰਜ਼ੀ ਹੈ ਜਾ, ਹਾਂ ਜਾਣ ਦੇ ਜਿੱਧਰ ਜਾਂਦਾ ਕੋਈ ਗੱਲ ਨਹੀਂ।
ਹਾਂ, ਉਧਰਲੇ ਗੇਟ ਕੱਢਿਆ।
ਹਾਂ, ਪਹਿਲਾਂ ਨਾ ਹਿੰਮਤਪੁਰੇ ਆਏ ਇਹ, ਸੁਣ ਲਾ, ਉਦੋਂ ਪਿਸਤੌਲ ਲੈ ਕੇ ਉਹ, ਠੀਕ ਆ ਨਾ, ਉਦੋਂ
ਸੋ ਬਈ ਇੱਥੇ
ਵੀਰ
ਮੇਰੀ ਗੱਲ ਸੁਣ, ਗੱਲ ਪੈ ਗਿਆ ਪਿਸਤੌਲ ਲੈ ਕੇ ਮੇਰੀ ਗੱਲ ਸੁਣ।
ਓ ਬੀਬੀ ਚੱਪ, ਐਵੇਂ ਤੂੰ ਮਾਰਨ ਲੱਗੀ ਆ।
ਫਿਰ ਬਸ
ਵੀਰੇ ਗੱਲ ਮਾੜੀ ਵੀਡੀਓ ਬਣਾਈ ਮੇਰੀ,
ਦਾ ਕਹਾਣੀ ਕੀ ਆ? ਮੈਨੂੰ ਗੱਲ ਦੱਸ ਤੈਨੂੰ ਕਹਾਣੀ ਕੀ ਆ?
ਕਹਾਣੀ ਕੀ ਆ?
ਮੇਰੀ ਵੀਡੀਓ ਬਣਾ ਮਾੜੀ।
ਕਹਾਣੀ ਕੀ ਆ?
ਐਫੀਡੈਵਿਟ ਲਿਆ ਵਾ ਸਾਡੇ ਕੋਲੇ,
ਮੈਂ ਪਿਸਤੌਲ ਦਾ ਵੀ ਦੱਸਣਾ,
ਕਾਹਦਾ?
ਪੋਤਾ ਸਾਡੇ ਕੋਲੇ ਆ, ਲਿਖਤੀ ਪੜ੍ਹ
ਪਿਸਤੌਲ ਦਾ
ਇੱਕ ਮਿੰਟ, ਇੱਧਰ ਗੱਲ ਕਰ ਲਓ ਪਹਿਲਾਂ।
ਵੀ ਦਿੱਤਾ ਵਾ। ਸੁਣ ਲਾ, ਪੜ੍ਹਨ ਆਇਆ ਵਾ, ਤੀਹ ਹਜ਼ਾਰ ਰੁਪਈਆ ਮੇਰੀਆਂ ਦੇ ਕੇ, ਰਿਸ਼ਤੇਦਾਰਾਂ ਦਾ ਕੋਈ ਮੈਟਰ ਨਹੀਂ।
ਸਾਨੂੰ ਦਿੱਤਾ ਵਾ ਵੀਰੇ,
ਹੁਣ ਲਾਲਿਆਂ ਦੇ ਆ ਕੇ ਪੁੱਛ ਲਓ, ਉੱਥੇ ਕਹਿੰਦੇ ਠੀਕ ਆ ਵੀ ਪੜ੍ਹਨ ਲਾਉਣਾ। ਐਡਾ ਕਿ ਛੱਡ ਗਈ ਸੀ ਆ ਫੋਟੋਆਂ ਸਾਡੇ ਕੋਲੇ, ਜਿਹੜੇ ਬਿਮਾਰੀ ਦਾ ਸੱਤ ਸਾਲ ਹੋ ਗਏ ਮੇਰੀ ਗੱਲ ਪੜਾਉਣਾ, ਠੀਕ ਆ ਕਿ ਨਹੀਂ? ਉੱਥੋਂ ਕਿਹੜਾ ਇਹ? ਇੱਕ ਮਿੰਟ,
ਸਾਨੂੰ ਦਿੱਤਾ ਵਾ ਵੀਰੇ ਪੋਤਾ, ਲਿਖ
ਨਹੀਂ, ਤੁਸੀਂ ਲਿਖਤੀ
ਸਾਨੂੰ ਲੈ
ਕੇ ਕਾਗਜ਼ਾਂ 'ਚ।
ਦਿੱਤਾ ਕੁਝ ਅੰਦਰ?
ਤੇਰਾ ਐਫੀਡੇਵਿਟ ਹੈਗਾ?
ਬਾਈ, ਲਿਖਤੀ
ਹਾਂ ਹੈਗਾ।
ਉਹ ਕੋਰਟ ਹੈਗੀ, ਉੱਥੇ ਜਾ ਕੇ ਕੇਸ ਕਰਦੇ।
ਦਿੱਤਾ?
ਕਿਹਦੇ ਮੇਰੇ ਉਹ ਉਹਦੇ
ਲਿਖਤੀ ਦਿੱਤਾ ਕੁਝ?
ਉੱਥੇ ਜਾ ਕੇ ਕੇਸ ਕਰਦੇ।
ਲਿਖਤੀ ਦਿੱਤਾ ਅੰਦਰ ਕੁਝ?
ਮੈਂ ਤੇਰਾ ਪੋਤਾ ਹੀ
ਲਿਖਤੀ
ਹਾਂ ਲੈ
ਕਿਵੇਂ ਦਵਾ ਦਈਏ?
ਅੰਦਰ ਦਿੱਤਾ ਲਿਖਤੀ?
ਸਾਰਾ ਕੁਛ ਹੈਗਾ।
ਹਾਂ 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 ਦਿੱਤਾ ਵੀਰੇ,
ਆ
ਦਿੱਤਾ ਵੀ ਆ ਤੇ ਕੋਰਟ 'ਚ
ਦਿੱਤਾ, ਲਿਖ ਕੇ
ਜਾ ਤੈਨੂੰ ਪੜ੍ਹਾ ਦੇਣਾ, ਆ
ਜਾ ਕੇ ਕੇਸ ਕਰਦੇ।
ਦਿੱਤਾ,
ਜਾ ਤੈਨੂੰ ਮੈਂ ਪੜ੍ਹਾ ਦੇਣਾ।
ਨਹੀਂ ਨਹੀਂ, ਮੈਂ ਤਾਂ ਨਹੀਂ ਪੜ੍ਹਨਾ ਹੈਗਾ।
ਐਫੀਡੇਵਿਟ ਦਿੱਤਾ।
ਨਹੀਂ, ਤੈਨੂੰ ਵੀ ਪੜ੍ਹਾ ਦੇਣਾ ਐਫੀਡੇਵਿਟ, ਐਵੇਂ ਨਹੀਂ ਬੋਲਦੀ।
ਇਹਨਾਂ ਦੀ ਗੱਲ ਸੁਣੀ ਆ, ਇਹਨਾਂ ਦੀ ਨਹੀਂ, ਮੇਰੀ ਚੁੰਨੀ ਲਾਉਣ
ਹਾਂ,
ਉਹ ਤੁਸੀਂ ਗੱਲ ਤਾਂ ਸੁਣਦੇ ਨਹੀਂਗੇ, ਫਿਰ ਬੰਦ ਕਰੋ ਪ੍ਰੋਗਰਾਮ।
ਸਰ।
ਇੱਕ ਤੈਨੂੰ ਦੱਸਦਾ ਬਾਈ ਗੱਲ ਕੀ ਆ ਨਾ, ਉੱਥੋਂ ਮਿਲੀਆਂ ਹੋ ਗਿਆ ਇਹ ਸੁਣ।
ਤੂੰ ਸਗਾ ਲੈ ਜਾਂਦਾ ਲਿਆ
ਨਹੀਂ ਨਹੀਂ ਯਾਰ, ਇੱਕ ਮਿੰਟ, ਪੋਤਾ ਦਾ ਮੈਂ ਕਹਿੰਦਾ ਹੋ ਗਿਆ ਸਾਰਾ ਕੁਛ, ਮੇਰੀਆਂ ਗੱਲ ਹੋ ਗਈ ਹੈ ਨਾ ਉੱਥੋਂ।
ਬਾਈ ਜੀ, ਤੁਸੀਂ ਲੋਕਾਂ 'ਚ ਜਲੂਸ ਨਾ ਕੱਢੋ। ਬਾਈ ਜੀ, ਅੰਦਰ ਕਰਾਓ ਇਹਨਾਂ ਦਾ, ਜਿੱਥੇ ਰਾਜੀ ਨਾ ਉੱਥੇ ਕਰਾਓ, ਪਾਰਟੀਆਂ ਨੂੰ ਸੱਦ ਕੇ।
ਤੂੰ ਤੂੰ ਕਿੱਥੇ ਲੱਗਾ, ਕਿੱਥੇ ਹੁਣ?
ਮੈਂ ਮੇਰੇ ਕਾ ਮੋਗੇ ਲੱਗਿਆ, ਮੈਂ ਬੈਂਕ ਆਫ ਇੰਡੀਆ।
ਕਿਹੜੀ ਕਿੱਥੇ? ਇਹ ਤੈਨੂੰ ਮਹਿਕਮੇ ਵੱਲੋਂ ਲੱਗਾ ਉੱਥੇ ਹਨਾ?
ਹਾਂ, ਮਹਿਕਮੇ
ਹੋਰ ਉਹੀ ਲੱਗਿਆ ਵਾ, ਉਹੀ ਲੱਗਿਆ ਵਾ ਹੋਰ ਉੱਥੇ।
ਤੇ ਤੈਨੂੰ ਤੈਨੂੰ ਮਹਿਕਮੇ ਦਾ ਪਤਾ ਹੈ ਨਾ ਵੀ ਜੇ ਤੂੰ
ਬੀਬੀ, ਐਵੇਂ
ਹਾਂ,
ਧਿਆਨ ਨਾਲ ਬੋਲ ਥੋੜੀ ਜੀ, ਸਮਝ ਗਈ?
ਬੀਬੀ ਗੱਲ ਸੁਣ ਲਈ ਦੀ ਹੁੰਦੀ ਆ।
ਤੁਸੀਂ ਕਦੇ ਕਿਹੜੇ ਕਿਹੜੇ ਕਿਹਨੂੰ ਲੱਗਿਆ
ਤੇਰਾ ਰੌਲਾ
ਹਾਂ,
ਵਾ ਵੀਰੇ? ਤੁਹਾਡਾ ਮਤਲਬ ਨਹੀਂ।
ਤੇ ਮੈਂ ਇਹਨੂੰ ਜਾਣਦਾ ਨਹੀਂ ਕਿ ਪੁੱਛ ਤੇ ਲੈਣ ਦੇ ਮੈਨੂੰ।
ਫਿਰ ਫਿਰ
ਚੱਲ ਬਾ ਪੁੱਛ ਲਾ।
ਹਾਂ, ਤੂੰ ਉਲਟਾ ਮੇਰੇ ਗਲ ਪੈਣ ਡਈ।
ਜਾ, ਇੱਕ ਮਿੰਟ, ਇਹ ਇਹ ਇੱਕ ਇੱਕ ਮਿੰਟ ਜਨਾਬ, ਗੱਲ ਸੁਣੋ ਇੱਕ ਮਿੰਟ।
ਮੈਂ ਮੈਂ ਤੇਰਾ ਬੱਚਾ ਲਿਆ ਮਾਰ ਲੱਗੀ ਆ ਤੂੰ।
ਇੱਥੇ ਮੇਰੇ ਕੋਲ ਇਨਸਾਫ ਨਹੀਂ ਹੁੰਦਾ। ਜਦੋਂ ਮੇਰੇ ਕੋਲ ਆ ਗਿਆ, ਇੱਕ ਮਿੰਟ, ਉਹਦੇ ਵਿੱਚ ਸਾਰਾ ਕੁਝ ਹੋਇਆ ਜੀ, ਲਾਲਿਆਂ ਕੋਲੇ ਵੀ ਹੋਇਆ ਹੈ। ਰਿਸ਼ਤੇਦਾਰ ਆ ਜਿਹੜੇ, ਉਹਨਾਂ ਦਾ ਵਿੱਚ ਮੈਟਰ ਹੀ ਨਹੀਂ।
ਨਹੀਂ, ਜਦੋਂ ਲਿਖ ਕੇ ਦਿੱਤਾ, ਅੰਦਰ ਜਾ ਕੇ ਫੈਸਲਾ ਕਰ ਲਓ ਤੁਸੀਂ।
ਸਾਡੇ ਕੋਲੇ ਐਫੀਡੇਵਿਟ ਆ ਸਾਰਾ ਪੰਚਾਇਤ ਦੇ ਤੇ ਪੰਚਾਇਤ
ਤੇ ਫਿਰ ਉਹ ਦੂਜੀ ਪਾਰਟੀ ਨੂੰ ਸੱਦ ਕੇ ਪੰਚਾਇਤ ਦਾ ਤੁਸੀਂ ਫੈਸਲਾ ਕਰੋ।
ਆਉਣ ਸਰ ਤਾਂ ਵੀਰੇ ਮੇਰੇ ਚੁੰਨੀ ਨੂੰ ਪਾ- ਮੈਨੂੰ ਸਿੱਟ ਲਿਆ ਹੁਣ ਸਰ ਤਾਂ ਥਾਣੇ ਦੇ ਵਿੱਚ।
ਹੋਈ ਤਾਂ ਗੱਲ ਹੋ ਗਈ ਆ। ਉਹਨਾਂ ਦਾ ਮੇਰੀਆਂ ਚੁੰਨੀ ਲਾਉਣ ਦਾ ਮਤਲਬ ਕੀ ਆ? ਇੱਕ ਸੁਣ, ਚੁੰਨੀ ਲਾਉਣ ਦਾ
ਗਵਾਹ ਬੈਠੇ
ਹਾਂ।
ਮਤਲਬ ਕੀ? ਚੁੰਨੀ ਲਾਉਣ ਦਾ ਮਤਲਬ ਕੀ ਆ? ਹਲੋ, ਹਾਂ, ਤੇ ਚਿੰਬੜ ਕੇ ਇਹ ਆਮ ਆਦਮੀ ਆ।
ਥਾਣੇ ਦੇ ਅੱਗੇ ਕਾਫੀ ਹੋਇਆ ਰੌਲਾ ਰੱਪਾ, ਸ਼ੋਰ ਸ਼ਰਾਬਾ, ਤੇ ਬਾਕੀ ਹੋਰ ਪਾਰਟੀ, ਦੂਸਰੀ ਪਾਰਟੀ ਉੱਧਰ ਖੜੀ ਆ ਤੇ ਕਾਫੀ ਇਹਨਾਂ ਦਾ ਹੰਗਾਮਾ ਹੋਇਆ। ਉਹਨਾਂ ਦਾ ਕਹਿਣ ਦਾ ਮਤਲਬ ਇਹ ਕਿ ਲੇਡੀ ਜਿਹੜੇ ਆਪਦੇ ਲੜਕੇ ਦਾ ਵਾਰੀ-ਵਾਰੀ ਵਿਆਹ ਕਰਾਉਂਦੀ ਹੈ, ਇਹ ਕਹਿੰਦੇ ਵੀ ਉਹਨਾਂ ਦੇ ਜਿਹੜੇ ਜਿਹੜੇ ਇਲਜ਼ਾਮ ਲਾਏ ਉਹ ਬੇਬੁਨਿਆਦ ਆ। ਜਿਹੜੇ ਇਹ ਕਹਿੰਦੇ ਪਰਿਵਾਰ ਕਹਿ ਰਿਹਾ ਇਹਦਾ ਹਸਬੈਂਡ ਪੁਲਿਸ ਜੌਬ ਕਰਦਾ ਸੀ ਤੇ ਹੁਣ ਆ ਬਾਈ ਜਿਹੜਾ ਖੜਾ ਲੰਬਾ ਜਿਹਾ, ਤੇ ਉਸ ਤੋਂ ਬਾਅਦ ਇਹ ਹੁਣ ਪ੍ਰਾਈਵੇਟ ਜੌਬ ਕਰਦਾ ਬੈਂਕ ਦੇ ਵਿੱਚ, ਸਰਕਾਰੀ ਦੇ ਵਿੱਚ। ਇਹਨਾਂ ਦਾ ਕਾਫੀ ਮੁੱਦਾ ਭਖਿਆ ਹੋਇਆ, ਦੇਖੋ ਲਾਈਵ ਦੇ ਵਿੱਚ।
ਮੈਂ ਤੈਨੂੰ ਮੈਨੂੰ ਬੱਚਾ ਪਾ ਝੋਲੀ, ਠੀਕ ਹੈ ਨਾ? ਮੁੜ ਕੇ ਗੱਭਰੂ ਹੋ ਜੇ ਤੇ ਤੂੰ ਮੇਰੀਆਂ ਦੇ ਦੇਗਾ ਮੈਨੂੰ? ਤੂੰ ਹੱਕ ਤੇ ਹੱਥ ਧਰ ਕੇ ਦੇਖ, ਅੱਜ ਕਹਿਣਾ ਸਾਡਾ ਮੇਰੀਆਂ ਮੱਚਦਾ ਆ ਦੇਖ ਉਹ ਰੋਹ ਭਾਰ ਮੇਰੀ ਗੱਲ ਵੀਰੇ।
ਜਿੰਨਾ ਇਲਾਜ ਕਰਾਇਆ, ਜਿੰਨਾ ਪੈਸਾ ਲਾਇਆ, ਮੈਂ ਲਾਇਆ ਮੁੰਡੇ ਤੇ।
ਆ ਦੇਖੀ, ਆ ਬੈਠਾ ਮੈਂ ਪੋਤਾ, ਸੁਣ ਲਾ, ਇਹ ਜਿਹੜਾ ਐਡਾ ਦਿੱਤਾ ਵਾ ਇਹਨਾਂ ਦਾ, ਠੀਕ ਹੈ ਨੀ?
ਮੈਂ ਤੇਰੀ ਸਹਿਮਤ ਹਾਂ ਬਈ।
ਤੇ ਸੱਤ ਸਾਲ ਪੇਕੀ ਬੈਠੀ ਰਹੀ ਆ, ਠੀਕ ਹੈ ਨਾ?
ਨਹੀਂ ਨਹੀਂ, ਨੂੰਹ ਆ ਗਈ ਕੁੜੀ।
ਪੇਕੀ ਪੇਕੀ ਬੈਠੀ ਰਹੀ ਆ ਸੱਤ ਸਾਲ ਦਾ ਕੌਣ ਲਾਇਆ ਵਾ ਮੁੰਡਾ ਦਾ ਮੂੰਹ ਪਹਿਲਾਂ ਆ ਦੇਖ ਮੁੰਡਾ ਆ ਵੀਰੇ, ਉੱਥੇ
ਚਲਿਏ ਹੋਰ ਜੀ, ਕਿਵੇਂ ਕਿਵੇਂ ਆ? ਵਧੀਆ ਵਾ ਇੱਥੇ ਰਹਿੰਦਾ ਘਰੀ ਆ ਵੀ ਰੌਲਾ ਪਈ ਜਾਂਦਾ ਤੁਹਾਡੇ ਨਵੇੜ ਕੀ ਹੁੰਦੇ ਆ
ਤਾਂ ਤਾਂ ਉਹਨਾਂ ਤੋਂ
ਇਹਨਾਂ ਦਾ ਹਸਪਤਾਲ 'ਚ
ਪਤਾ ਨਹੀਂ
ਡਰਦਾ ਹੈਗਾ।
ਦਾਖਲ ਰਿਹਾ, ਉੱਥੇ ਇਹਨੂੰ ਸੱਦਿਆ ਇਹਨਾਂ ਰਿਸ਼ਤੇਦਾਰਾਂ ਨੇ,
ਕੋਈ ਰੌਲਾ ਰੌਲਾ ਵਿਆਹ ਦਾ ਸੀਗਾ ਕੋਈ
ਸਾਡੂ
ਪੋਤਾ ਇਹਨਾਂ ਕੋਲੇ, ਉਹ ਕਹਿੰਦੇ ਲੈ
ਉੱਥੇ
ਹਰਜੀਆਂ ਵੀ ਦਿੱਤਾ
ਜਾਣਾ,
ਮੈਨੂੰ ਤੀਹ ਹਜ਼ਾਰ ਰੁਪਇਆ
ਵਾ।
ਇਹ ਕਹਿੰਦੇ ਦੇਣਾ ਨਹੀਂ।
ਮੈਂ ਲਾਇਆ, ਮੇਰੇ ਕੋਲ ਬਿੱਲ ਪਏ ਆ ਸਾਰਾ ਕੁਛ।
ਅਹਿਮਦਪੁਰ ਕਹਿੰਦੇ।
ਤੂੰ ਆ ਗਈ ਇਹ ਨਹੀਂ ਹੋ ਗਈ।